ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੁੰਦਾ ਹੈ 1984 ਦੇ ਵਿੱਚ, ਤੇ ਦਾਸ ਨੇ ਕਈ ਵਾਰ ਇਹ ਜ਼ਿਕਰ ਕੀਤਾ ਹੈ ਕਿ ਹਿੰਦੁਸਤਾਨ ਦੇ ਨਾਲ ਰਸ਼ੀਆ ਤੇ ਪਿਛਲੇ ਕੁਝ ਸਮਾਂ, ਕੁਝ ਸਾਲ ਪਹਿਲਾਂ ਇੰਗਲੈਂਡ ਦੇ ਪੇਪਰ ਨਿਕਲੇ, ਉਹ ਤਾਂ ਜਨਤਕ ਹੋ ਗਏ ਨੇ, ਪਰ ਇਹਨਾਂ ਦੇਸ਼ਾਂ ਦੇ ਨਾਲ ਕੁਝ ਹੋਰ ਦੇਸ਼ ਸੀ ਜਿਹੜੇ ਸੱਤ ਮੁਲਕ ਇਕੱਠੇ ਹੋ ਕੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਜਿਨ੍ਹਾਂ 'ਚ ਕਿਊਬਾ, ਇਜ਼ਰਾਈਲ, ਫਲਸਤੀਨ ਵਰਗੇ ਮੁਲਕ ਵੀ ਸ਼ਾਮਲ ਸੀ। ਸਿੱਖਾਂ ਦਾ ਸਾਡਾ ਜਿਹੜਾ ਸਿਧਾਂਤ ਹੈ, ਮੀਰੀ ਪੀਰੀ ਦਾ ਸਿਧਾਂਤ, ਪਾਤਸ਼ਾਹੀ ਦਾਅਵੇ ਦਾ ਸਿਧਾਂਤ, ਉਹ ਦੁਨੀਆ ਦੇ ਉਸ ਸਟਰਕਚਰ ਨੂੰ ਚੈਲੰਜ ਕਰਦਾ ਹੈ ਜਿਹੜਾ ਕਲੋਨੀਆਂ ਬਣਾ ਕੇ ਸਾਰੀ ਦੁਨੀਆ ਨੂੰ ਗੁਲਾਮ ਕਰਨ ਨੂੰ ਫਿਰਦੇ ਨੇ। ਤੇ ਸਿੱਖਾਂ ਦਾ ਸਿਧਾਂਤ, ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦਾ ਸਿਧਾਂਤ ਸਿਰਜਦੇ ਨੇ, 10ਵੇਂ ਪਾਤਸ਼ਾਹ ਆ ਕੇ ਖਾਲਸਾ ਪੰਥ ਦੀ ਸਾਜਨਾ ਕਰਦੇ ਨੇ, ਸਥਾਪਨਾ ਕਰਦੇ ਨੇ, ਖਾਲਸੇ ਨੂੰ ਪ੍ਰਗਟ ਕਰਦੇ ਨੇ, ਉੱਥੇ ਇਹ ਗੱਲਾਂ ਕਲੀਅਰ ਹੋ ਗਈਆਂ ਕਿ ਸਾਡਾ ਸਿੱਖਾਂ ਦਾ ਸਿਧਾਂਤ ਨਾ ਹੀ ਡੈਮੋਕ੍ਰੇਸੀ 'ਚ ਫਿੱਟ ਆ ਸਕਦਾ, ਨਾ ਹੀ ਡਿਕਟੇਟਰਸ਼ਿਪ ਦੇ ਵਿੱਚ ਫਿੱਟ ਆ ਸਕਦਾ। ਹੁਣ ਵੀ ਵਰਲਡ ਗਵਰਨਮੈਂਟ ਹੈ, ਵਰਲਡ ਆਰਡਰ ਹੈ, ਬਹੁਤ ਸਾਰੀਆਂ ਅਜਿਹੀਆਂ ਤਾਕਤਾਂ ਨੇ ਜਿਹੜੀ ਦੁਨੀਆ ਨੂੰ ਗੁਲਾਮ ਕਰਨ ਦੇ ਲਈ ਕਾਰਪੋਰੇਟ ਘਰਾਣੇ ਬੈਠੇ ਨੇ। ਤੇ ਪੰਜਾਬ ਦੀ ਧਰਤੀ ਤੇ ਜੇ ਉਹਨਾਂ ਨੂੰ ਚੈਲੰਜ ਕੀਤਾ ਤਾਂ ਸਿੱਖਾਂ ਨੇ ਕੀਤਾ ਹੈ। ਹੋਰ ਪੋਲੀਟੀਕਲ ਪਾਰਟੀਆਂ ਆ ਕਿਸਾਨੀ ਮੋਰਚੇ